ਦਾ ਕੀ ਹਾਲ ਹੁੰਦਾ ਹੈ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਜੋ ਨਿੱਘ ਮਾਂ ਦੀ ਗੋਦ ਦੇ ਵਿੱਚ ਮਿਲਦਾ ਦੁਨੀਆ ਤੇ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ। ਇਸ ਕਰਕੇ ਮੈਂ ਕਹਿੰਦਾ, ਜੀਂਦੇ ਜੀ ਮਾਂ ਬਾਪ ਦੀ ਸੇਵਾ ਕਰਿਆ ਕਰੋ, ਮਾਂ ਬਾਪ ਦੀ ਇੱਜ਼ਤ ਕਰਿਆ ਕਰੋ। ਬਾਅਦ ਦੇ ਵਿੱਚ ਇਹੋ ਜਿਹੇ ਭੰਡਾਰੇ ਲਾਉਣ ਦਾ, ਸਰਾਧ ਕੱਢਣ ਦਾ ਕੋਈ ਫਾਇਦਾ ਨਹੀਂ। ਵਧੀਆ ਵਧੀਆ ਆਪਾਂ ਡਿਸ਼ਾਂ ਬਣਾਉਂਦੇ ਹਾਂ, ਖੀਰ ਬਣਾਉਂਦੇ ਹਾਂ। ਮੇਰੀ ਮਾਂ ਨੂੰ ਪਨੀਰ ਪਸੰਦ ਸੀ, ਆਪਾਂ ਉਹਦੀ ਪਨੀਰ ਬਣਾਉਂਦੇ ਹਾਂ, ਕਿਉਂਕਿ ਉਹ ਕਿਹਦੇ ਵਾਸਤੇ, ਉਹ ਕਿਹੜਾ ਖਾਣ ਆ ਰਹੀ ਹੈ। ਇਸ ਕਰਕੇ ਕਹਿੰਦਾ, ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ, ਮਾਂ ਬਾਪ ਦੀ ਇੱਜ਼ਤ ਕਰਿਆ ਕਰੋ। ਆਓ, ਬਹੁਤ ਸੋਹਣਾ ਭਜਨ ਸੁਣੋ। ਹੋ ਮੈਨੂੰ ਪਤਾ ਏ ਹੁਣ ਤੂੰ ਆਉਣਾ ਨਹੀਂ ਮਾਂ, ਹੋ ਕਦੇ ਹਾਕਾਂ ਮਾਰ ਬੁਲਾਉਣਾ ਨਹੀਂ ਮਾਂ। ਕਿਉਂਕਿ ਜਦ ਘਰ ਦੇ ਵਿੱਚ ਇੱਕ ਪਰਿਵਾਰ ਚਲੇ ਜਾਂਦਾ ਨਾ, ਉਹਨੂੰ ਪੁੱਛ ਕੇ ਦੇਖੋ ਉਹ ਘਰ ਦੇ ਵਿੱਚ, ਕਿਉਂਕਿ ਜਿਹੜੇ ਰਿਸ਼ਤੇਦਾਰ ਆਏ ਆ, ਉਹ ਤਾਂ ਚਲੇ ਜਾਂਦੇ ਨੇ, ਜਿਹੜੇ ਘਰ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਸਾਡਾ ਇੱਕ ਫੈਮਿਲੀ ਮੈਂਬਰ ਘਰ ਦੇ ਵਿੱਚ ਨਹੀਂ ਹੈ। ਕਿਉਂਕਿ ਉਹ ਫਿਰ ਵਾਜਾਂ ਮਾਰਦੀ ਹੈ ਔਰ ਵਾਜਾਂ ਮਾਰਦਾ ਬੱਚਾ ਕਹਿੰਦਾ ਕਿ ਮੈਨੂੰ ਪਤਾ ਹੈ, ਪਰ ਮਾਂ ਤੂੰ ਆਉਣਾ ਨਹੀਂ, ਕਦੇ ਵੀ ਮੈਨੂੰ ਤੂੰ ਹਾਕਾਂ ਮਾਰ ਕੇ ਬੁਲਾਉਣਾ ਨਹੀਂ। ਕਿਉਂਕਿ ਮੇਰੀ ਮਾਂ ਵੀ ਸੀ, ਮੈਂ ਚਾਹੇ ਰਾਤ ਨੂੰ 12 ਵਜੇ ਜਾਵਾਂ, ਚਾਹੇ 1 ਵਜੇ ਜਾਵਾਂ, ਚਾਹੇ 2 ਵਜੇ ਜਾਵਾਂ, ਉਹ ਜਾਗਦੀ ਹੁੰਦੀ ਸੀ ਜਦ ਤੱਕ ਮੇਰਾ ਪੁੱਤ ਘਰ ਨਹੀਂ ਆਉਂਦਾ। ਇਹ ਹਕੀਕਤ ਹੈ ਜੀ, ਮੈਂ ਜਦ ਘਰ ਪਹੁੰਚਦਾ ਸੀ ਉਦੋਂ ਵੀ ਉਹ ਜਾਗਦੀ ਹੁੰਦੀ ਸੀ, ਉਹੀ ਕੁੰਡਾ ਖੋਲ੍ਹਦੀ ਸੀ। ਅਕਸਰ ਘਰ ਵਾਲੀ ਬਿਲਕੁਲ ਨਹੀਂ ਖੋਲ੍ਹਦੀ ਸੀ, ਉਹ ਵੀ ਉਹਨੂੰ ਨੀਂਦ ਪਿਆਰੀ ਸੀ। ਮਾਂ ਹੀ ਇੱਕ ਐਸੀ ਸ਼ਖਸ ਸੀ ਕਿ ਆਪਣੇ ਬੱਚੇ ਦੀ ਵੇਟ ਕਰਦੀ ਹੁੰਦੀ ਸੀ, ਚਾਹੇ ਉਹ 2 ਵਜੇ ਆਵੇ, ਚਾਹੇ 1 ਵਜੇ ਆਵੇ, ਚਾਹੇ ਮੈਂ ਸਵੇਰੇ 4 ਵਜੇ ਜਾਵਾਂ, ਮੇਰੀ ਮਾਂ ਜਾਗਦੀ ਹੁੰਦੀ ਸੀ। ਇੱਕ ਵਾਰ ਤਾੜੀ ਮਾਰ ਦਿਓ ਮੇਰੀ ਮਾਂ ਦੇ ਨਾਂ ਤੇ। ਪਰਮਾਤਮਾ ਜਿੱਥੇ ਵੀ ਗਈ ਹੈ, ਮਹਾਮਾਈ ਉੱਤੇ ਕਿਰਪਾ ਕਰੇ ਔਰ ਮਿਹਰ ਭਰਿਆ ਹੱਥ ਰੱਖੇ। ਬੜੇ ਹੀ ਨੇਕ ਦਿਲ ਸੀ, ਕਿਉਂਕਿ ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ। 5 ਸਾਲ ਉਹਦੀ ਸੇਵਾ ਕਰੀ ਹੈ, 5 ਸਾਲ ਮਾਂ ਦੀ, ਕਿਉਂਕਿ ਮਹਾਮਾਈ ਦੀ ਐਸੀ ਕਿਰਪਾ ਹੈ, ਮਾਤਾ ਰਾਣੀ ਦੀ ਐਸੀ ਕਿਰਪਾ ਹੈ, ਕਿਉਂਕਿ ਮਾਂ ਉਹਨੂੰ ਆਪਣੇ ਚਰਨਾਂ ਦੇ ਵਿੱਚ ਰੱਖੇ। ਆਓ, ਕੀ ਕਹਿਣਾ? ਹੋ ਮੈਨੂੰ ਪਤਾ ਏ ਹੁਣ ਤੂੰ ਆਉਣਾ ਨਹੀਂ ਮਾਂ, ਹੋ ਕਦੇ ਹਾਕਾਂ ਮਾਰ ਬੁਲਾਉਣਾ ਨਹੀਂ ਮਾਂ। ਮੈਂ ਤੈਨੂੰ ਲੱਭਦਾ ਹਾਂ, ਤੂੰ ਦਿਸਦੀ ਨਹੀਂ, ਹੋ ਤੈਨੂੰ ਲੱਭਦਾ ਹਾਂ, ਤੂੰ ਦਿਸਦੀ ਨਹੀਂ, ਮਾਏ ਕਦੇ ਤਾਂ ਮੁਖ ਵਿਖਾ ਦਿਆ ਕਰ। ਮੈਂ ਤੈਨੂੰ ਹੱਥ ਜੋੜ ਕੇ, ਤੈਨੂੰ ਹੱਥ ਜੋੜ ਕੇ ਕਹਿਣਾ ਆਂ, ਹੋ ਮਾਏ ਕਦੇ ਤਾਂ ਮੁਖ ਦਿਖਾ ਦਿਆ ਕਰ। ਹੱਥ ਜੋੜ ਕੇ ਕਹਿਣਾ ਆਂ, ਹੋ ਮਾਏ ਕਦੇ ਤਾਂ ਮੁਖ ਦਿਖਾ ਓ ਮੈਨੂੰ ਪਤਾ ਏ ਹੁਣ ਤੂੰ ਆਉਣਾ ਨਹੀਂ ਮਾਂ, ਓ ਕਦੇ ਹਾਕਾਂ ਮਾਰ ਬੁਲਾਉਣਾ ਨਹੀਂ ਮਾਂ। ਓ ਮੈਨੂੰ ਪਤਾ ਏ ਹੁਣ ਤੂੰ ਆਉਣਾ ਨਹੀਂ ਮਾਂ, ਹਾਕਾਂ ਮਾਰ ਬੁਲਾਉਣਾ ਨਹੀਂ ਮਾਂ। ਮੈਂ ਤੈਨੂੰ ਲੱਭਦਾ ਤੂੰ ਦਿਸਦੀ ਨਹੀਂ, ਤੈਨੂੰ ਲੱਭਦਾ ਤੂੰ ਦਿਸਦੀ ਨਹੀਂ, ਮਾਏ ਕਦੇ ਤਾਂ ਆਣ ਮਿਲਾ ਜਿਆ ਕਰ। ਮੈਂ ਤੈਨੂੰ ਹੱਥ ਜੋੜ ਕੇ, ਮੈਂ ਤੈਨੂੰ ਹੱਥ ਜੋੜ ਕੇ ਕਹਿਣਾ ਆਂ, ਓ ਮਾਏ ਕਦੇ ਤਾਂ ਮੁਖ ਵਿਖਾ ਜਿਆ ਕਰ।
ਹੱਥ ਜੋੜ ਕੇ ਕਹਿਣਾ, ਮਾਂ ਕਦੇ ਤਾਂ ਮੁਖ ਵਿਖਾ ਦਿਆ ਕਰ।
ਓ ਮੈਂ ਤੈਨੂੰ ਹੱਥ ਜੋੜ ਕੇ ਕਹਿਣਾ ਆਂ, ਓ ਮਾਏ ਕਦੇ ਤਾਂ ਸੁਪਨੇ 'ਚ ਆ ਜਿਆ ਕਰ।
ਹੱਥ ਜੋੜ ਕੇ ਕਹਿਣਾ, ਮਾਂ ਕਦੇ ਤਾਂ ਸੁਪਨੇ 'ਚ ਆ ਜਿਆ ਕਰ।
ਸੱਚੀ ਸੁੰਨਾ ਸੁੰਨਾ ਲੱਗਦਾ ਏ ਘਰ ਤੇਰੇ ਤੋਂ ਬਗੈਰ ਮਾਏ, ਘਰ ਤੇਰੇ ਤੋਂ
ਬਗੈਰ ਮਾਏ, ਘਰ ਤੇਰੇ ਤੋਂ ਬਗੈਰ।
ਕਿਉਂਕਿ ਇਨਸਾਨ ਜਦ ਆਪਣਾ ਫੈਮਿਲੀ ਮੈਂਬਰ ਇੱਕ ਦਿਖਦਾ ਨਹੀਂ ਨਾ, ਆਪਾਂ ਨੂੰ ਸੁੰਨਾ ਸੁੰਨਾ ਹੀ ਲੱਗਦਾ ਕਿ ਪਤਾ ਨਹੀਂ ਮੇਰੀ ਮਾਂ ਕਿੱਥੇ ਚਲੀ ਗਈ। ਇੱਕ ਮੈਂਬਰ, ਕਿਉਂਕਿ ਜੇ ਘਰ ਦੇ ਵਿੱਚ ਇੱਕ ਮੈਂਬਰ ਨਾ ਨਾ ਆਵੇ, ਬੰਦਾ ਫੋਨ ਕਰਕੇ, ਮਾਂ ਬੱਚੇ ਨੂੰ ਕਹਿੰਦੀ ਹੈ ਕਿ ਬੱਚਾ ਤੂੰ ਕਿੱਥੇ ਹੈ, ਵੀ ਹਲੇ ਤੱਕ ਘਰ ਨਹੀਂ ਆਇਆ, 11 ਵੱਜ ਗਏ ਰਾਤ ਦੇ। ਉਹ ਬੱਚਾ ਕਹਿੰਦਾ, ਮਾਂ ਮੈਂ ਆ ਰਿਹਾ। ਲੇਕਿਨ ਘਰ ਦੇ ਵਿੱਚ ਜਦ ਉਹ ਬੱਚਾ ਦਾ ਮਾਂ ਨਹੀਂ ਦਿਖਦੀ, ਇਸ ਕਰਕੇ ਕੀ ਕਹਿਣਾ?
ਸੱਚੀ ਸੁੰਨਾ ਸੁੰਨਾ ਲੱਗਦਾ ਏ ਘਰ ਤੇਰੇ ਤੋਂ ਬਗੈਰ ਮਾਏ।
ਸੁੰਨਾ ਲੱਗਦਾ ਏ ਘਰ ਤੇਰੇ ਤੋਂ ਬਗੈਰ ਮਾਏ।
ਸਾਨੂੰ ਛੱਡ ਕੇ ਤੁਰ ਗਈ ਕੱਲਿਆਂ ਨੂੰ, ਹੁਣ ਕਿਉਂ ਨਹੀਂ ਮੋੜੇ ਪੈਰ ਮਾਏ।
ਛੱਡ ਕੇ ਕੱਲਿਆਂ ਨੂੰ ਹੁਣ ਕਿਉਂ ਨਹੀਂ ਮੋੜੇ ਪੈਰ ਮਾਏ।
ਸੱਚੀ ਸੁੰਨਾ ਸੁੰਨਾ ਲੱਗਦਾ ਏ ਘਰ ਤੇਰੇ ਤੋਂ ਬਗੈਰ ਮਾਏ, ਘਰ ਤੇਰੇ
ਤੋਂ ਬਗੈਰ ਮਾਏ, ਘਰ ਤੇਰੇ ਤੋਂ ਬਗੈਰ ਮਾਏ।
ਸਾਨੂੰ ਛੱਡ ਕੇ ਤੁਰ ਗਈ ਕੱਲਿਆਂ ਨੂੰ, ਕਿਉਂ ਮੋੜੇ ਨਹੀਂ ਤੂੰ ਪੈਰ ਮਾਏ, ਕਿਉਂ
ਮੋੜੇ ਨਹੀਂ ਤੂੰ ਪੈਰ ਮਾਏ, ਕਿਉਂ ਮੋੜੇ ਨਹੀਂ ਤੂੰ ਪੈਰ ਮਾਏ।
ਅੱਜ ਰੋਵੇ ਬੈਠਾ ਪੁੱਤ ਤੇਰਾ, ਰੋਵੇ ਬੈਠਾ ਪੁੱਤ ਤੇਰਾ, ਮਾਏ ਬੁੱਕਲ ਦੇ ਵਿੱਚ ਲੈ ਲਿਆ ਕਰ। ਮੈਂ ਤੈਨੂੰ ਹੱਥ ਜੋੜ ਕੇ, ਓ ਤੈਨੂੰ।